ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। Kalu Sahora ਉਨਾਹਠ ਗਿਆਰਾਂ Group ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਆ ਇੱਕ ਜੋੜੀ ਨੇ ਆਪਣੇ ਨਾ ਤਿੰਨ ਬੱਚੇ ਪਾਲਤੇ ਜੀ, ਤਿੰਨ ਬੱਚੇ ਪੂਰੇ ਵਧੀਆ ਪਲੇ ਨੇ। ਕਰਾਉਂਦੇ ਹਾਂ ਸ਼ੌਂਕ ਤੁਹਾਨੂੰ ਬੱਚਿਆਂ ਦਾ। ਆਹ ਦੇਖੋ ਗੋਲਡਨ, ਬਾਬਾ ਜੀ ਦੀ ਕਿਰਪਾ ਨਾਲ ਪੂਰੇ ਵਧੀਆ ਪਲੇ ਨੇ ਤਿੰਨ ਬੱਚੇ। ਇੱਕ ਕਿਸੇ ਹੋਰ ਜੋੜੀ ਦਾ ਤਾ ਤੇ ਦੋ ਇਹਨਾਂ ਦੇ ਆਪਣੇ ਨੇ। ਆਹ ਦੇਖੋ ਨਾ ਓਏ ਅੱਗੇ ਹੋ, ਦੇਖੋ ਤਿੰਨੇ ਬੱਚੇ ਬਰਾਬਰ ਪਲੇ ਨੇ, ਇੱਕ ਜੋੜੀ ਨੇ ਪਾਲੇ ਨੇ ਜੀ ਬੱਚੇ। ਦੇਖੋ ਕਰੋ ਸ਼ੌਂਕ, ਔਰ ਪੂਰੀ ਠੰਡ ਦੇ ਵਿੱਚ ਪਲੇ ਹੋਏ ਨੇ ਬੱਚੇ। ਜਿਹੜੇ ਲਾਲ ਰਿੰਗ ਵਾਲੇ ਆ ਦੋਏ ਸਕੇ ਭਾਈ ਨੇ, ਤੇ ਜਿਹੜਾ ਇਹ ਹੈ ਇਹ ਆਪਣੇ ਕਾਲੇ ਚੀਨਿਆਂ ਦਾ। ਲਓ ਜੀ ਕਰੋ ਸ਼ੌਂਕ ਤਿੰਨ ਬੱਚਿਆਂ ਦਾ। ਤੇ ਚਾਰ ਬੱਚੇ ਆਪਾਂ ਉੱਪਰ ਚੱਕ ਲਏ। ਹੋਰ ਕਰਾਉਣਾ ਸ਼ੌਂਕ ਤੁਹਾਨੂੰ, ਵਾਹਿਗੁਰੂ ਸੁੱਖ ਰੱਖੇ। ਥੋੜ੍ਹਾ ਜਿਹਾ ਬਿਜੀ ਹੋਣ ਕਾਰਨ ਬਾਈ ਵੀਡੀਓ ਨਹੀਂ ਪਈ, ਤੇ ਅੱਜ ਕਰਾਉਂਦੇ ਹਾਂ ਸ਼ੌਂਕ ਤੁਹਾਨੂੰ ਬੱਚਿਆਂ ਦਾ। ਹਾਂ ਆਹ ਦੋ ਬੱਚੇ ਆਏ ਜੀ, ਦੋਨੇ ਕਾਂਤੇ ਨੇ। ਦੋ ਬੱਚੇ ਇਹ ਹੋ ਗਏ। ਮੈਂ ਬੱਚਾ ਨੀਲਾ ਤੇ ਰੱਤਾ। ਤੇ ਲਓ ਜੀ ਦੋ ਬੱਚੇ ਇਹ ਪਲ ਗਏ ਜੀ। ਹੋਰ ਕਮੈਂਟ ਕਰਕੇ ਦੱਸਿਆ ਕਰੋ ਬਾਈ ਵੀ ਸ਼ੌਂਕ ਕਰਾਉਂਦੇ ਹਾਂ ਤੁਹਾਨੂੰ ਬੱਚਿਆਂ ਦਾ, ਕਿੱਦਾਂ ਦੇ ਲੱਗਦੇ ਨੇ। ਇੱਕ ਬੱਚਾ ਕਾਲਾ ਕੱਢਿਆ ਵਾ ਏ, ਇੱਕ ਰੱਤਾ ਕੱਢਿਆ ਵਾ ਏ। ਇਹ ਬੱਚਾ ਸਿੰਗਲ ਜਾਂ ਇਕੱਲਾ ਹੀ ਕੱਢਿਆ ਵਾ। ਇੱਕ ਬੱਚਾ ਮਰ ਗਿਆ ਤਾ ਇਹਦੇ ਨਾਲ ਦਾ। ਦੇਖੋ ਕਰੋ ਸ਼ੌਂਕ ਬਈ, ਇਹਦੀਆਂ ਪੂਰੀਆਂ ਕੰਤਾਂ, ਪੂਰੀ ਪੂੰਛ, ਚਿੱਟੀਆਂ ਅੱਖਾਂ ਹੋਣਗੀਆਂ ਇਹਦੀਆਂ।
ਦੋ ਬੱਚੇ ਆ ਛੋਟੇ ਨੇ ਇਹ ਹਾਲੇ, ਇਹ ਦੋ ਬੱਚੇ ਛੋਟੇ ਨੇ ਤੇ ਮੀਰਾਬ ਤੇ ਮੋਰ ਵਾਲੇ ਕਬੂਤਰਾਂ ਦੇ ਨੇ ਬਾਈ। ਦੋ ਬੱਚੇ ਹੋਰ, ਦੋ ਬੱਚੇ ਨੇ ਇੱਧਰ, ਇਹ ਵੀ ਛੋਟੇ ਨੇ ਹਾਲੇ। ਹਾਂ ਦੇਖੋ, ਇੱਕ ਬੱਚਾ ਥੋੜ੍ਹਾ ਛੋਟਾ ਰਹਿ ਗਿਆ ਤੇ ਇੱਕ ਵੱਡਾ ਹੈ। ਵੈਸੇ ਪਲ ਵਧੀਆ ਰਿਹਾ, ਵੈਸੇ ਮਾਚੂ ਰਹਿ ਗਿਆ, ਕੋਈ ਗੱਲ ਨਹੀਂ, ਥੋੜ੍ਹਾ ਬੇਗੌਰੀ ਜਿਹੀ ਕਰਕੇ ਹੋ ਗਿਆ ਤਾ ਚੱਕਰ। ਇੱਕ ਪਿੰਡ ਚੱਕਰ ਜਿਹਾ ਪਿਆ ਵਾ ਥੋੜ੍ਹਾ ਜਿਹਾ, ਤਾਂ ਕਰਕੇ ਹੋ ਗਿਆ ਤਾ ਜੀ। ਅਤੇ ਹੁਣ ਦਿਖਾਉਂਦੇ ਤੁਹਾਨੂੰ ਆਪਾਂ ਜਿਹੜੇ ਉੱਪਰ ਬੱਚੇ ਲੈ ਗਏ ਆਪਾਂ ਚਾਰ, ਉਹਨਾਂ ਦਾ ਵੀ ਸ਼ੌਂਕ ਕਰਾਉਂਦੇ ਹਾਂ ਜੀ। ਆਹ ਲਓ ਜੀ, ਆਹ ਤਿੰਨ ਚਾਰ ਬੱਚੇ ਉੱਪਰ ਨੇ, ਕਰੋ ਜੀ ਸ਼ੌਂਕ। ਇੱਕ ਭੂਰਾ ਏ, ਇੱਕ ਲਾਲ ਚੀਨਾ ਜਿਹਾ ਤੇ ਇੱਕ ਭੂਰੀਆਂ ਗੰਤਾ ਭੂਰੀ ਫੋਨ ਦਾ। ਚਲੋ ਪੁੱਤ, ਚਲੋ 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 ਉੱਧਰ। ਆੜਾ ਬੈਠ, ਉੱਪਰ ਬੈਠ। ਲਓ ਜੀ, ਕਰੋ ਸ਼ੌਂਕ ਜੀ। ਇਹ ਗੁਰਦੇਵ ਵਾਲੇ ਕਬੂਤਰਾਂ ਦਾ ਜੀ, ਤਿੰਨੇ ਗੁਰਦੇਵ ਵਾਲਿਆਂ ਦੇ ਆ। ਇੱਕ ਲਾਲ ਚੀਨਾ, ਸਕੇ ਭਾਈ ਨੇ ਇਹ ਆ ਲਾਲ ਚੀਨਾ ਤੇ ਇਹ ਵਾਲਾ, ਤੇ ਵਿੱਚ ਬਾਈ ਵਾਲੇ ਕਬੂਤਰ, ਬਾਈ ਕਾਕੇ ਵਾਲੇ ਲਾਲ ਚੀਨੇ ਜਿਹੜੇ ਬਾਈ ਗੁਲਜ਼ਾਰ ਕੋਲੋਂ ਆਏ ਹੋਏ ਨੇ ਬਾਈ, ਉਹ ਮਿੱਸੇ ਕਰਤੇ ਇਹਨਾਂ ਦੇ ਵਿੱਚ। ਵੀਡੀਓ ਨੂੰ ਸ਼ੇਅਰ ਕਰਿਆ ਕਰੋ ਬਾਈ। ਮਿਲਦੇ ਹਾਂ ਜੀ ਫਿਰ ਅਗਲੀ ਵੀਡੀਓ ਦੇ ਵਿੱਚ ਅਗਲੇ ਟੌਪਿਕ ਦੇ ਨਾਲ। ਜਦ ਤੱਕ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ, ਧੰਨਵਾਦ।